ਆਮ ਲੋਕ ਤੇ ਪੁਲਿਸ ਮੁਲਾਜ਼ਮ ਆਹਮਣੋ ਸਾਹਮਣੇ ਦੀਆਂ ਤਸਵੀਰਾਂ ਨੇ, ਆਮ ਲੋਕਾਂ ਦੇ ਪੁਲਿਸ ਮੁਲਾਜ਼ਮਾਂ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਦੇਖੋ ਪੁਲਿਸ ਮੁਲਾਜ਼ਮਾਂ ਦੇ ਹੱਥ ਦੇ ਕੀ ਡਾਂਗ ਵੱਜੀ ਤੁਹਾਡੇ, ਕੀ ਮਾਰਿਆ ਜੀ?
ਇੱਟਾਂ ਮਾਰਾ, ਲਾਲ ਸ਼ਰਟ ਵਾਲੇ।
ਇੱਟਾਂ ਮਾਰਿਆ ਜੀ। ਫੜੋ ਹੋ ਜਾਓ ਸਿੱਧੇ ਫਿਰ। ਸਾਹਮਣੇ ਦੇਖੋ ਲਾਈਵ ਤਸਵੀਰਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਚਲੋ ਚਲੋ। ਆਹਮੋ ਸਾਹਮਣੇ ਹੁੰਦੀਆਂ ਜਿਹੜੀਆਂ ਤਸਵੀਰਾਂ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਇੱਕ ਨੂੰ ਸਤਿ ਸ਼੍ਰੀ ਅਕਾਲ।
ਪੰਨੂਆਂ ਕੀ ਗੱਲ ਹੋਈ ਅੱਜ?
Naushehra ਪੰਨੂਆਂ ਜੀ ਅੱਜ ਲਾਸਟ ਦਿਨ ਨੋਮੀਨੇਸ਼ਨ ਫਾਈਲ ਕਰਨ ਦਾ ਸੀਗਾ। ਆਲਰੇਡੀ ਦੋਵਾਂ ਪਾਸਿਆਂ ਦੇ ਉੱਤੇ 150-150, 200 ਮੀਟਰ ਦੇ ਉੱਤੇ ਬੈਰੀਕੇਡਿੰਗ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਲਾਈ ਗਈ ਸੀਗੀ ਕਿ ਜਿਹੜੇ ਨੋਮੀਨੇਸ਼ਨ ਜਿਨ੍ਹਾਂ ਨੇ ਫਾਈਲ ਕਰਨੇ ਆ, ਸਿਰਫ ਉਹੀ ਇਹਨਾਂ ਬੈਰੀਕੇਡਾਂ ਤੋਂ ਅੱਗੇ ਆ ਕੇ ਨੋਮੀਨੇਸ਼ਨ ਫਾਈਲ ਕਰ ਸਕਦੇ ਨਾ, ਬਾਕੀ ਸਾਰੇ ਪਿੱਛੇ ਰਹਿਣਗੇ ਹਜੂਮ। ਇਸ ਤੋਂ ਥੋੜ੍ਹੀ ਦੇਰ ਪਹਿਲਾਂ ਇੱਕ ਵਾਰਦਾਤ ਸਾਹਮਣੇ ਆਈ ਆ ਕਿ ਕਿਸੇ ਨੇ ਕੀਤੀ ਆ ਕਿ ਬਾਜ਼ਾਰ ਦੇ ਵਿੱਚ ਕਿਸੇ ਬੰਦੇ ਵੱਲੋਂ ਕੋਈ ਗੋਲੀ ਚੱਲੀ ਆ ਜੀ। ਕਿਸੇ ਹਰਜੀਤ ਸਿੰਘ ਨਾਂ ਦੇ ਬੰਦੇ ਤੇ ਪਿੰਨੀ ਦੇ ਵਿੱਚ ਗੋਲੀ ਲੱਗੀ ਆ, ਉਹਨੂੰ ਹਸਪੀਟਲ ਐਡਮਿਟ ਕਰਾਇਆ, ਕਹਿੰਦੇ ਸਟੇਬਲ ਇਸ ਟਾਈਮ ਠੀਕ ਆ। ਉਹ ਪਤਾ ਕਰਦੇ ਆ ਕਿਸ ਕਾਰਨ ਕਰਕੇ ਕਿਸ ਬੰਦੇ ਵੱਲੋਂ ਚਲਾਈ ਗਈ ਆ ਜੀ।
ਤੇ ਜਿਹੜੀ ਗੋਲੀ ਵਨ ਸਾਈਡਡ ਹੈ ਜਾਂ ਦੋਵੇਂ ਸਾਈਡਡ ਤੋਂ ਚੱਲੀ ਹੈ?
ਨਹੀਂ, ਹਜੇ ਤੱਕ ਤਾਂ ਵਨ ਸਾਈਡਡ ਹੋਈ ਆ ਜੀ, ਬੋਥ ਸਾਈਡ ਨਹੀਂ ਹੈਗੀ, ਵਨ ਸਾਈਡਡ ਚੱਲੀ ਆ ਜੀ।
ਤੇ ਜਿਹੜਾ ਇੰਜਰਡ ਹੈ ਸਰ, ਉਹ ਕਿਸੇ ਪਾਰਟੀ ਤੋਂ ਬਿਲੋਂਗ ਕਰਦਾ?
ਉਹ ਸੁਣਨ 'ਚ ਨਹੀਂ ਹਜੇ ਆਇਆ ਜੀ, ਚੈੱਕ ਕਰਾਂਗੇ ਕਿਹੜੀ ਪਾਰਟੀ ਨਾਲ ਬਿਲੋਂਗ ਕਰਦਾ, ਜਿਹੜੀ ਨਾਲ ਵੀ ਬਿਲੋਂਗ ਕਰਦਾ ਹੈ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਦੂਗੀ। ਬਾਕੀ ਜੋ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਾਰਵਾਈ ਕੀਤੀ।
ਠੀਕ
ਇੱਕ ਸਿੰਗਲ ਫਾਇਰ ਹੋਇਆ।
ਠੀਕ ਹੈ।
ਮੇਰਾ ਨਾਮ ਸਰਦਾਰ ਭਜਨ ਸਿੰਘ, ਪਿੰਡ ਰੂੜੀ ਵਾਲਾ।
ਅੱਛਾ। ਹਾਂ।
ਤੇ ਉਹਦੇ ਵਿੱਚ ਇਹ ਹੀ ਵੀ ਮੰਤਰੀ ਸਾਹਿਬ ਨੂੰ ਇਹ ਗੱਲ ਕਹੀ ਸੀ ਵੀ ਮੰਤਰੀ ਸਾਹਿਬ, ਸਾਡੇ ਜਿਹੜੇ ਆ ਇਲੈਕਸ਼ਨ ਕਰਾ ਦਿਓ, ਜੇ ਉਹ ਮੈਂ ਜਿੱਤਦਾ ਤੇ ਤੁਹਾਨੂੰ ਮੈਂ ਸਟਾਮ ਲਿਖ ਕੇ ਦੇ ਦਾਂ, ਫੇਰ ਭਾਵੇਂ ਸਰਪੰਚੀ ਉਹਨੂੰ ਦੇ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ।
ਕਿਹਨੂੰ ਕਿਹਨੂੰ?
ਜੰਗ ਸ਼ੇਰ ਟੋਨੀ ਨੂੰ।
ਅੱਛਾ।
ਤੇ ਮੈਨੂੰ ਮੰਤਰੀ ਸਾਹਿਬ ਆਂਦਾ ਮੈਂ BDO ਸਾਹਿਬ ਨੂੰ ਕਹਿ ਦਿੰਦਾ ਤੇ ਤੁਹਾਡਾ ਮਸਲਾ ਹੱਲ ਕਰ ਦਿੰਦਾ। ਮੈਂ ਉਹ ਟਾਈਮ ਜੰਗ ਸ਼ੇਰ ਨੇ ਇਹਦੇ ਪੋਸਟਰ ਵੀ ਨਹੀਂ ਲੱਗਣ ਦਿੰਦਾ ਤੇ ਇਹਨੂੰ ਪਿੰਡ ਮੀਟਿੰਗ ਨਹੀਂ ਕਰਨ ਦਿੰਦਾ।
ਅੱਜ ਕੀ ਹੋਇਆ?
ਅੱਜ ਜਿਹੜਾ, ਹਾਂਜੀ, ਮੈਂ ਤਾਂ ਉਹ ਸਾਰਾ ਕੁਝ ਦੱਸਣ ਲੱਗਾ।
ਹੁਣ ਕੀ ਹੋਇਆ ਭਾਜੀ? ਹੁਣ ਦਾ ਹੁਣ ਮੌਕੇ ਦੱਸੋ।
ਅੱਜ ਵਾਲੀ ਗੱਲ ਦੱਸੋ ਜੀ।
ਅੱਜ ਜੋ ਹੋਇਆ ਉੱਥੇ ਮੈਂ ਆਪਦੇ ਸਾਰੇ ਪਰਿਵਾਰ ਨੂੰ ਭੇਜਿਆ ਵੀ ਤੁਸੀਂ ਜਾ ਕੇ ਕਾਗਜ਼ ਜਾਓ ਤੇ ਮੈਂ ਕਾਗਜ਼ DC ਦਫ਼ਤਰੋਂ ਲੈ ਕੇ ਆਉਣਾ। ਉਹ ਅਜੇ ਆਣ ਕੇ ਇੱਥੇ ਉਤਰੇ ਹੀ ਆ ਤੇ ਇਹਨਾਂ ਨੇ ਆਉਂਦਿਆਂ ਗੱਡੀ ਭੰਨਤੀ ਸਾਰੀ ਤੇ ਬੁੱਢੀਆਂ ਨੂੰ ਤਾਰ ਕੇ ਜਿੰਨੇ ਵੀ ਕਾਗਜ਼ ਪੱਤਰ ਲੈ ਕੇ ਪਾੜ ਕੇ ਤੇ ਲਲਕਾਰੇ ਮਾਰ ਕੇ ਚੱਲ ਗਏ।
ਕਿਹਨਾਂ ਨੇ?
ਜੰਗ ਸ਼ੇਰ ਨੇ, ਉਹਦੇ ਨਾਲ ਇੱਕ ਗੱਬਰ ਆ, ਆਮ ਪਾਰਟੀ ਦਾ ਹੀ ਆ ਤੇ ਮੈਂ ਵੀ ਆਮ ਪਾਰਟੀ ਦਾ ਵਾਂ।
ਉਹ ਕਿਹੜੀ ਪਾਰਟੀ ਤੋਂ ਹੈ? ਠੀਕ ਠੀਕ
ਤੇ ਮੈਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਇਹਨਾਂ ਨੂੰ DC ਸਾਹਿਬ ਨੂੰ ਤੇ SSP ਸਾਹਿਬ ਨੂੰ ਇਹ ਗੱਲ ਕਹਿਣ ਲੱਗਾ ਵੀ ਕੋਈ ਨਾ ਕੋਈ ਇਨਸਾਫ ਹੋਵੇ। ਜੇ ਅਕਾਲੀ ਕਾਂਗਰਸ ਇਸ ਤਰ੍ਹਾਂ ਕਰਦਾ, ਜੇ ਅਸੀਂ ਇਸ ਤਰ੍ਹਾਂ ਕਰਨ ਲੱਗੇ ਤਾਂ ਸਾਨੂੰ ਕੌਣ ਮੁੜ ਕੇ ਵੋਟ ਪਾਊਗਾ?
ਠੀਕ।